ਵਾਤਾਵਰਣ ਇੰਨਾ ਵਿਗੜ ਚੁੱਕਾ ਇਸ ਮਾਮਲੇ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿਉਂ ਭਾਰਤ ਜਿਹੜਾ, ਜਿਸ ਮੁਲਕ ਦੇ ਪ੍ਰਧਾਨ ਮੰਤਰੀ ਝਾੜੂ ਫੜ ਕੇ ਕਹਿੰਦੇ ਹੋਣ ਕਿ ਅਸੀਂ ਮੁਲਕ 'ਚੋਂ ਗੰਦਗੀ ਦੂਰ ਕਰਨੀ ਹੈ, ਪਿਛਲੇ 10 ਸਾਲਾਂ 'ਚ ਗੰਦਗੀ ਵਧੀ ਹੈ ਕਿ ਘਟੀ ਹੈ? ਇਸ ਰਿਪੋਰਟ ਦੇ ਉੱਤੇ ਆਪਾਂ ਗੱਲ ਕਰ ਲੈਂਦੇ ਹਾਂ।
ਇਹ ਬੜਾ ਅਹਿਮ ਮੁੱਦਾ ਹੈ ਜਿਹੜਾ Plastic ਹੈ। ਇਹਦੀ ਰੀਜ਼ਨ ਪਤਾ ਕੀ ਹੈ?
ਜੀ।
ਇਹਦੇ ਵਿੱਚ ਆਪਣੀ ਐਜੂਕੇਸ਼ਨ ਤੇ ਸਿਟੀਜ਼ਨ ਦੀ ਐਜੂਕੇਸ਼ਨ ਬਿਲਕੁਲ ਨਹੀਂ ਹੈ ਤੇ ਉਹ ਜਵਾਬ ਨਹੀਂ ਦੇ ਰਿਹਾ ਜਿਹੜਾ ਸਬਜ਼ੀ ਵਾਲਾ ਉਹਨੂੰ ਸਿੰਗਲ ਯੂਜ਼ Plastic ਦੇ ਰਿਹਾ। ਇਹਦੇ ਵਿੱਚ ਹੋਰ ਜਿਹੜੀ ਗੱਲ ਹੈ ਵੀ ਆਪਾਂ ਜਿਹੜੀ ਇਹਦਾ ਵਿਤਰਣ ਹੈ, ਇਹਦੀ ਜਿਹੜੀ ਪ੍ਰੋਡਕਸ਼ਨ ਹੈ, ਉਹ ਵੀ ਅਲਾਉ ਕੀਤੀ ਹੋਈ ਹੈ, ਕੋਈ ਸਖਤ ਕਾਰਵਾਈ ਨਹੀਂ। ਤੁਸੀਂ ਇੱਥੋਂ ਤੱਕ ਸੋਚੋ ਵੀ ਜਿਹੜਾ Plastic ਹੈ ਉਹ ਆਪਣੇ ਪੂਰੇ ਵਾਤਾਵਰਣ ਨੂੰ ਚੋਕ ਕਰ ਰਿਹਾ।
ਕਿ ਜਦੋਂ ਤੁਸੀਂ ਮਾਰਕੀਟ ਜਾਂਦੇ ਹੋ, ਸਬਜ਼ੀ ਲੈ ਕੇ ਆਉਂਦੇ ਹੋ ਜਾਂ ਫਲ ਲੈ ਕੇ ਆਉਂਦੇ ਹੋ, ਜਦੋਂ Plastic ਦੇ ਲਿਫਾਫਿਆਂ 'ਚ ਪਾ ਕੇ ਲਿਆਉਂਦੇ ਹੋ ਤੇ ਉਹਦੇ ਨਾਲ ਜ਼ਹਿਰ ਹੀ ਲਈ ਆਉਂਦੇ ਹੋ ਸਬਜ਼ੀ ਦੇ ਨਾਲ ਨਾਲ।
ਕੋਈ ਸ਼ੱਕ ਨਹੀਂ। ਤੁਸੀਂ ਆਪਣਾ ਜਿਹੜਾ ਅੱਗੇ ਜਿਹੜੀ ਤੁਹਾਡੀ ਨਸਲ ਹੈ, ਉਹਨਾਂ ਦੇ ਲਈ ਤੁਸੀਂ ਉਹ ਜਿਹੜਾ ਪੈਟਰੋਲੀਅਮ ਪਦਾਰਥ ਹੈ, Plastic ਇੱਕ ਪੈਟਰੋਲੀਅਮ ਪਦਾਰਥ ਹੈ ਤੇ ਅੱਗੇ ਜਾ ਕੇ ਇਹਨੇ ਮਾਈਕਰੋ Plastic ਬਣ ਜਾਣਾ। ਇਹ ਦੇਖੋ ਨਾ, ਕੋਈ ਚੀਜ਼ ਜਿਹੜੀ ਬਣੀ ਹੈ ਉਹ ਆਪਣੀ ਧਰਤੀ ਤੋਂ ਗਾਇਬ ਨਹੀਂ ਹੋਣੀ।
ਜਿਹੜੇ ਸਾਡੇ ਵੋਟਰ ਹੈ, ਉਹਨਾਂ 'ਚ ਵੀ ਜਾਗਰਤੀ ਦੀ ਬਹੁਤ ਵੱਡੀ ਲੋੜ ਨਹੀਂ ਹੈ? ਆਖਰਕਾਰ ਸਿਹਤ ਤਾਂ ਉਹਨਾਂ ਦੀ ਹੈ।
ਵੋਟਰ ਕੀ ਕਰੇ? ਵੋਟਰ ਇੱਕ ਵਾਰੀ ਵੋਟ ਪਾ ਲੈਂਦਾ, 5 ਸਾਲ ਤੋਂ ਬਾਅਦ ਉਹ ਕਹਿੰਦੇ ਨਾ, ਅੱਜ ਕੱਲ ਬੜੀ ਇੱਕ ਉਹ ਚੱਲ ਰਹੀ ਹੈ ਵੀਡੀਓ, ਕਹਿੰਦਾ ਵੀ ਤੁਹਾਡੇ चुनाव दो चरणों में होंगे, एक बार वो आपके चरणों में होंगे ਜਿਹੜੇ ਲੀਡਰ ਨੇ, ਵੀ ਭਾਈ ਵੋਟ ਪਾ ਦੇ, ਤੇਰੀ ਮਿੰਨਤ ਮਾਰਦੇ ਆ, ਤੇਰੇ ਪੈਰੀਂ ਪੈਂਦੇ ਆ। ਤੇ ਉਸ ਤੋਂ 5 ਸਾਲ ਬਾਅਦ ਜਿਹੜਾ ਵੋਟਰ ਹੈ ਉਹ ਇਹਨਾਂ ਦੇ ਚਰਨਾਂ 'ਚ ਹੋਊਗਾ ਵੀ ਸਾਡਾ ਕੰਮ ਕਰ ਦਿਓ ਜੀ, ਸਾਡੀ ਗਲੀ ਪੱਕੀ ਕਰ ਦਿਓ, ਸਾਡਾ ਪਾਣੀ ਸਾਫ਼ ਕਰ ਦਿਓ, ਸਾਨੂੰ ਸਾਫ਼ ਹਵਾ ਦੇ ਦਿਓ।
ਕੀ ਲੱਗਦਾ ਕਿ ਵਾਤਾਵਰਣ ਦਾ ਮੁੱਦਾ ਇੰਨਾ ਹੀ ਅਣਗੌਲਿਆ ਹੋ ਗਿਆ, ਕੋਈ ਵੀ ਪੋਲੀਟੀਕਲ ਆਗੂ ਜਾਂ ਇਹਦੇ ਦੇ ਵੋਟਰ ਵੀ ਵਾਤਾਵਰਣ ਦੇ ਮੁੱਦੇ ਤੇ ਕਿਤੇ ਆਵਾਜ਼ ਬੁਲੰਦ ਕਰਦੇ ਜਾਂ ਗੱਲ ਕਰਦੇ ਨਜ਼ਰ ਤੱਕ ਨਹੀਂ ਆਉਂਦੇ?
ਬਿਲਕੁਲ ਜੀ, ਵਾਤਾਵਰਣ ਦਾ ਮੁੱਦਾ ਬਹੁਤ ਹੀ ਅਹਿਮ ਹੈ ਇਸ ਕਰਕੇ ਕਿਉਂਕਿ ਸਾਡੀ ਜ਼ਿੰਦਗੀ ਜੋ ਵੋਟਰਸ ਹੈ, ਉਹ ਵਾਤਾਵਰਣ ਦੇ ਨਾਲ ਹੀ ਲਿੰਕਡ ਹੈ। ਅਸੀਂ ਜਿਹੜਾ ਹਵਾ ਪਾਣੀ ਅੰਦਰ ਲੈਂਦੇ ਹੈ, ਉਹ ਵਾਤਾਵਰਣ ਤੋਂ ਹੀ ਸਾਨੂੰ ਮਿਲਦਾ ਹੈ।
ਜੀ।
ਜੇ ਦੇਖਿਆ ਜਾਵੇ ਪੂਰੇ ਦੇਸ਼ ਦੇ ਵਿੱਚ ਵਾਤਾਵਰਣ ਦੇ ਜਿਹੜੇ ਮੁੱਦੇ ਹੈ, ਉਹਨਾਂ ਨੂੰ ਬਿਲਕੁਲ ਹੀ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ।
ਨਿਊਜ਼ ਬਿਹਾਈਂਡ ਨਿਊਜ਼ ਦਰਸ਼ਕਾਂ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ। ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਬਹੁਤ ਸਾਰੇ ਮੁੱਦੇ ਪੋਲੀਟੀਕਲ ਤੌਰ ਤੇ ਇੱਕ ਦੂਜੇ ਨੂੰ ਠਿੱਬੀ ਲਾਉਣ ਵਾਲੇ, ਇੱਕ ਦੂਜੇ ਦੇ ਵਿਰੋਧ 'ਚ ਇਹ ਵੀ ਕਿਹਾ ਜਾਂਦਾ ਕਿ ਨਫ਼ਰਤ ਭਰੇ ਲਫ਼ਜ਼ਾਂ ਦਾ ਇਸਤੇਮਾਲ ਕੀਤਾ ਜਾਂਦਾ, ਯਾਨੀ ਬਹੁਤ ਕੁਝ ਕਿਹਾ ਜਾਂਦਾ ਹੈ।
ਪਰ ਜਿਹੜੇ ਦਰਸ਼ਕ ਆਪਾਂ ਨੂੰ ਦੇਖ ਰਹੇ ਆ, ਸੁਣ ਰਹੇ ਆ, ਸ਼ਾਇਦ ਕਦੇ ਮੌਕਾ ਨਹੀਂ ਮਿਲਿਆ ਹੋਵੇਗਾ ਕਿ ਵਾਤਾਵਰਣ ਦੇ ਮੁੱਦੇ ਦੇ ਉੱਤੇ, ਚਾਹੇ ਪਾਣੀ ਦੀ ਗੱਲ ਕਰ ਲਈਏ ਜਾਂ ਆਬੋ ਹਵਾ ਦੀ ਗੱਲ ਕਰ ਲਈਏ, ਕਦੇ ਕਿਸੇ ਪਾਰਟੀ ਨੇ ਇਸ ਮੁੱਦੇ ਤੇ ਚਰਚਾ ਕੀਤੀ ਹੋਵੇ ਜਾਂ ਮੁੱਦਾ ਲਿਆ ਹੋਵੇ। ਆਪਾਂ ਇਸ ਮੁੱਦੇ ਤੇ ਗੱਲ ਕਰ ਰਹੇ ਹਾਂ। ਸਾਡੇ ਨਾਲ ਜਿਹੜੇ ਖਾਸ ਮਹਿਮਾਨ, ਵਾਤਾਵਰਣ ਦੇ ਜਾਣੇ ਪਛਾਣੇ ਚਿਹਰੇ ਕਰਨਲ ਜਸਜੀਤ ਸਿੰਘ। ਕਰਨਲ ਜਸਜੀਤ ਸਿੰਘ, ਜਿਸ ਮੁੱਦੇ ਤੇ ਆਪਾਂ ਗੱਲ ਕਰ ਰਹੇ ਹਾਂ, ਮੁੱਦਾ ਤਾਂ ਉਹਨਾਂ ਲਈ ਅਹਿਮੀਅਤ ਰੱਖਦਾ ਹੀ ਹੈ, ਪਰ ਮੈਂ ਦਰਸ਼ਕਾਂ ਲਈ ਜ਼ਰੂਰ ਦੱਸਣਾ ਚਾਹਾਂਗਾ ਕਿ ਕਈ ਵੱਡੇ ਵੱਡੇ ਮਾਮਲਿਆਂ 'ਚ ਉਹਨਾਂ ਨੇ ਵਾਤਾਵਰਣ ਦੇ ਨਾਲ ਇਸ ਕਦਰ ਸਟੈਂਡ ਲਿਆ ਕਿ ਉਸ ਪ੍ਰੋਗਰਾਮ ਨੂੰ ਜੋ ਵਾਤਾਵਰਣ ਦੇ ਖਿਲਾਫ ਸੀ ਬੰਦ ਕਰਵਾਏ ਔਰ ਵਾਤਾਵਰਣ ਦੀ ਹਮਾਇਤ 'ਚ ਡਟ ਕੇ ਹੁਲਾਰਾ ਭਰਿਆ। ਸੋ ਇਹਨਾਂ ਮੁੱਦਿਆਂ ਤੇ ਆਉਣ ਲਈ ਕਰਨਲ ਸਾਹਿਬ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ, welcome ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਇਹ ਪ੍ਰੋਗਰਾਮ ਤੇ ਬੁਲਾਉਣ ਦਾ, ਮੈਨੂੰ ਰੂਬਰੂ ਕਰਨ ਦਾ ਆਪਣੇ ਸਰੋਤਿਆਂ ਨਾਲ ਤੇ ਵਾਤਾਵਰਣ ਦੇ ਉੱਤੇ ਗੱਲ ਕਰਨ ਲਈ ਸੱਦਾ ਦੇਣ ਦਾ।
ਕਰਨਲ ਸਾਹਿਬ, ਬਿਲਕੁਲ ਅਸੀਂ ਵੀ ਇਸ ਕਰਕੇ ਚਾਹੁੰਦੇ ਹਾਂ ਕਿ ਵਾਤਾਵਰਣ ਤੇ ਕੋਈ ਗੱਲ ਹੀ ਨਹੀਂ ਕਰਦਾ। ਆਪਾਂ ਵਾਤਾਵਰਣ ਦੇ ਮੁੱਦੇ ਤੇ ਵੀ ਆਉਂਦੇ ਹਾਂ, ਪਰ ਪਹਿਲਾਂ ਮੈਂ Plastic ਦੇ ਮੁੱਦੇ ਤੇ ਗੱਲ ਕਰਨੀ ਚਾਹੁੰਦਾ ਹਾਂ। 2-3 ਦਿਨ ਪਹਿਲਾਂ ਨੈਸ਼ਨਲ ਪੱਧਰ ਤੇ ਜਿਹੜੀ ਇੱਕ ਰਿਪੋਰਟ ਆਈ ਹੈ, ਉਸ ਰਿਪੋਰਟ ਮੁਤਾਬਕ ਇਹ ਹੈ ਕਿ Plastic ਦੇ ਮਾਮਲੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਭਾਰਤ ਜਿਹੜਾ ਹੈਗਾ ਦੁਨੀਆ ਚੋਂ ਪਿਛਲੇ ਪਾਸੇ ਤੋਂ ਸ਼ਾਇਦ ਦੂਜਾ ਜਾਂ ਚੌਥਾ ਮੁਲਕ ਹੈ। ਇੰਨੀ ਵਿਗੜੀ ਵੀ ਹਾਲਤ ਹੈ Plastic ਦੇ ਮੁੱਦੇ ਤੇ, ਯਾਨੀ ਵਾਤਾਵਰਣ ਇੰਨਾ ਵਿਗੜ ਚੁੱਕਾ ਇਸ ਮਾਮਲੇ ਨੂੰ ਲੈ ਕੇ। ਕਿਵੇਂ ਦੇਖਦੇ ਹੋ, ਕਿਉਂ ਭਾਰਤ ਜਿਹੜਾ, ਜਿਸ ਮੁਲਕ ਦੇ ਪ੍ਰਧਾਨ ਮੰਤਰੀ ਝਾੜੂ ਫੜ ਕੇ ਕਹਿੰਦੇ ਹੋਣ ਕਿ ਅਸੀਂ ਮੁਲਕ ਚੋਂ ਗੰਦਗੀ ਦੂਰ ਕਰਨੀ ਹੈ, ਪਿਛਲੇ 10 ਸਾਲਾਂ 'ਚ ਗੰਦਗੀ ਵਧੀ ਹੈ ਕਿ ਘਟੀ ਹੈ? ਇਸ ਰਿਪੋਰਟ ਦੇ ਉੱਤੇ ਆਪਾਂ ਗੱਲ ਕਰ ਲੈਂਦੇ ਹਾਂ।
ਇਹ ਬੜਾ ਅਹਿਮ ਮੁੱਦਾ ਹੈ ਜਿਹੜਾ Plastic ਹੈ। ਇਹਦੀ ਰੀਜ਼ਨ ਪਤਾ ਕੀ ਹੈ?
ਜੀ।
ਇਹਦੇ ਵਿੱਚ ਆਪਣੀ ਐਜੂਕੇਸ਼ਨ ਤੇ ਸਿਟੀਜ਼ਨ ਦੀ ਐਜੂਕੇਸ਼ਨ ਬਿਲਕੁਲ ਨਹੀਂ ਹੈ ਤੇ ਉਹ ਜਵਾਬ ਨਹੀਂ ਦੇ ਰਿਹਾ ਜਿਹੜਾ ਸਬਜ਼ੀ ਵਾਲਾ ਉਹਨੂੰ ਸਿੰਗਲ ਯੂਜ਼ Plastic ਦੇ ਰਿਹਾ। ਇਹਦੇ ਵਿੱਚ ਹੋਰ ਜਿਹੜੀ ਗੱਲ ਹੈ ਵੀ ਆਪਾਂ ਜਿਹੜੀ ਇਹਦਾ ਵਿਤਰਣ ਹੈ, ਇਹਦੀ ਜਿਹੜੀ ਪ੍ਰੋਡਕਸ਼ਨ ਹੈ, ਉਹ ਵੀ ਅਲਾਉ ਕੀਤੀ ਹੋਈ ਹੈ, ਕੋਈ ਸਖਤ ਕਾਰਵਾਈ ਨਹੀਂ। ਤੁਸੀਂ ਇੱਥੋਂ ਤੱਕ ਸੋਚੋ ਵੀ ਜਿਹੜਾ Plastic ਹੈ ਉਹ ਆਪਣੇ ਪੂਰੇ ਵਾਤਾਵਰਣ ਨੂੰ ਚੋਕ ਕਰ ਰਿਹਾ। ਜੇ ਉਹਨੂੰ ਆਪਾਂ ਜਲਾ ਦਿੰਨੇ ਆ, ਕਿਉਂਕਿ ਆਪਣੇ ਮੁਲਕ ਦੇ ਵਿੱਚ ਦੋ ਚੀਜ਼ਾਂ ਬੜੀਆਂ ਪ੍ਰਵਿਰਤੀ ਹਨ। ਇੱਕ ਤਾਂ ਡਿੱਗੇ ਹੋਏ ਪੱਤਿਆਂ ਨੂੰ ਸਾੜਨਾ ਤੇ ਉਹਦੇ ਨਾਲ Plastic ਨੂੰ, ਕੂੜੇ ਨੂੰ ਜਲਾਣਾ। ਇਹ ਦੋਨੋਂ ਚੀਜ਼ਾਂ ਹੀ ਹਵਾ ਵਾਸਤੇ ਬੜੀਆਂ ਖਤਰਨਾਕ ਨੇ। ਤੇ ਹੋਰ ਤੁਸੀਂ ਕਿਤੇ ਵੀ ਨਜ਼ਰ ਮਾਰੋ ਆਪਣੇ ਘਰ ਦੇ ਆਲੇ ਦੁਆਲੇ, ਆਪਾਂ ਜਦੋਂ ਆਪਣੇ ਮੰਦਰਾਂ ਜਾਂਦੇ ਆ, ਗੁਰਦੁਆਰਿਆਂ ਨੂੰ ਜਾਂਦੇ ਹਾਂ, ਜਿਹੜੇ ਉਹਨਾਂ ਦੇ ਰਾਹ ਨੇ, ਉਹਨਾਂ ਦੇ ਰਸਤਿਆਂ ਵਿੱਚ ਤੁਹਾਨੂੰ Plastic ਦਾ ਕੂੜਾ ਬਹੁਤ ਜ਼ਿਆਦਾ ਮਿਲੇਗਾ। ਇਹ ਨਾਨ ਬਾਇਓਡਿਗ੍ਰੇਡੇਬਲ ਹੈ ਤੇ ਇਹ 180 80, 2-2 ਸਾਲ ਇਹਦਾ ਬਾਇਓਡਿਗ੍ਰੇਡੇਬਲ ਨਹੀਂ ਹੋਣਾ।
ਤੇ ਤੁਸੀਂ ਹੋਰ ਮੰਨੋ, ਜਿਹੜਾ ਵੀ ਪਾਣੀ 'ਚ ਆ ਰਿਹਾ, ਇਹ ਫਲੋਟ ਕਰਦਾ ਜੀ ਇਹਨੂੰ ਸਰਫੇਸ ਤੇ। ਤੁਸੀਂ ਮਾੜਾ ਜਿਹਾ ਕਿਤੇ ਫਲੋਟਿੰਗ ਬੈਰੀਅਰ ਲਾ ਲਓ, ਤੁਹਾਨੂੰ ਕੁਇੰਟਲਾਂ ਦਾ, ਟਨਾਂ ਦਾ ਜਿਹੜਾ Plastic ਹੈ, ਉਹ ਸਾਡੇ ਪਾਣੀ ਦੇ ਸਰੋਤਾਂ ਵਿੱਚ ਮਿਲੇਗਾ। ਨਵੀਂ ਨਵੀਂ ਰਿਸਰਚ ਆਈ ਹੈ ਕਿ ਜਦੋਂ ਪਾਣੀ ਖਹਿ ਕੇ ਲੰਘਦਾ Plastic ਦੇ ਨਾਲ, ਤੇ ਉਹਦੇ ਮਾਈਕਰੋ Plastic ਬਣ ਜਾਂਦੇ, ਜਿਹੜੇ ਆਪਣੇ ਪਾਣੀ ਚ ਆਉਂਦੇ ਆ। ਜਦੋਂ ਮਾਈਕਰੋ Plastic ਆਣਗੇ, ਉਹ ਆਪਣੇ ਖਾਣ ਦੇ ਵਿੱਚ, ਪਾਣੀ ਦੇ ਵਿੱਚ ਜਾਣਗੇ ਤੇ ਉਹਨਾਂ ਨੇ ਅੱਗੇ ਸਾਰੀਆਂ diseases from heart attack, diabetes and cancer microplastic cause ਕਰਦਾ ਹੈ। ਇਹ ਰਿਸਰਚ ਹੈ ਜਿਹੜੀ ਲੇਟੈਸਟ ਆਪਣੇ ਮੁਲਕ ਦੇ ਵਿੱਚ ਤੇ ਬਾਹਰ ਹੋ ਚੁੱਕੀ ਹੈ। ਜਿਹੜੀਆਂ ਸਰਕਾਰਾਂ ਨੇ ਉਹ ਕੁਝ ਵੋਟਾਂ ਪਿੱਛੇ, ਕਿਉਂਕਿ ਇੰਡਸਟਰੀ ਪੁਰਾਣੀ ਚੱਲ ਰਹੀ ਹੈ, ਉਹਨੂੰ ਰੋਕਣ ਨਾ ਰੋਕਣ ਤੇ ਉਹਨਾਂ ਕੋਈ ਹੋਰ ਉਹ ਕੰਮ ਕਰ ਲੈਣ ਜਾਂ ਬਾਇਓਡੀਗ੍ਰੇਡੇਬਲ ਲਿਫਾਫੇ ਬਣਾਉਣੇ ਸ਼ੁਰੂ ਕਰ ਦੇਣ। ਤੁਸੀਂ ਮੰਨੋਗੇ ਵੀ 120 ਮਾਈਕਰੋਨ ਦਾ ਜਿਹੜਾ ਲਿਫਾਫਾ ਉਹ ਬਣਾਉਣ ਦੀ ਇਜਾਜ਼ਤ ਦੇ ਦਿੱਤੀ। ਜਦੋਂ ਇੱਕ ਚੀਜ਼ ਬਣਨੀ ਸ਼ੁਰੂ ਹੋ ਗਈ ਨਾ ਇੱਕ ਫੈਕਟਰੀ ਦੇ ਵਿੱਚ, ਉਹ ਮੋਟਾ ਲਿਫਾਫਾ ਹੁੰਦਾ, ਉਹਦੀ ਚੈਕਿੰਗ ਕਿਹਨੇ ਕਰਨੀ ਹੈ? ਜਿਹੜਾ ਇੰਸਪੈਕਟਰ ਹੈ। ਉਹਨਾਂ ਨੇ ਜਦੋਂ ਚੈੱਕ ਕਰਨੀ ਹੈ, ਉਹਨਾਂ ਨੇ ਉਹ 60 ਮਾਈਕਰੋਨ ਦਾ ਵੀ ਬਣਾਉਣਾ, 70 ਦਾ ਵੀ ਬਣਾਉਣਾ, 50 ਦਾ ਵੀ ਬਣਾਉਣਾ। ਤੇ ਤੁਹਾਡੀ ਮੈਂ ਨੌਲੇਜ ਲਈ ਦੱਸ ਰਿਹਾ ਕਿ ਜਿੰਨਾ ਘੱਟ ਮਾਈਕਰੋਨ ਦਾ ਲਿਫਾਫਾ ਹੋਏਗਾ, ਓਨੇ ਕਿਲੋ ਦੇ ਵਿੱਚ ਵੱਧ ਲਿਫਾਫੇ ਚੜ੍ਹਨਗੇ। ਜਿਵੇਂ ਕਿ ਤੁਸੀਂ ਸਬਜ਼ੀ ਲੈਣ ਜਾਂਦੇ ਹੋ, ਤੁਹਾਨੂੰ ਚਾਰ ਚੀਜ਼ਾਂ ਅਲੱਗ-ਅਲੱਗ ਪਾ ਕੇ ਦਿੰਦਾ, ਫਿਰ ਵੱਡੇ ਲਿਫਾਫੇ 'ਚ ਪਾ ਕੇ ਦਿੰਦਾ। ਤੇ ਆਪਾਂ ਨੂੰ ਅਜੇ ਜਾਗਰੂਕਤਾ ਨਹੀਂ ਆਈ ਤੇ ਨਾ ਹੀ ਇਹ ਅਜੇ Plastic ਮੁੱਕਿਆ। ਆਪਣੀ ਜ਼ਿੰਦਗੀ ਦਾ ਇਹ ਇੱਕ ਹਿੱਸਾ ਬਣ ਗਿਆ, ਕਿਉਂਕਿ ਜਦੋਂ ਹੀ ਰਿਫਾਈਨਰੀਆਂ ਆਈਆਂ, ਜਿਹੜੀਆਂ ਪੈਟਰੋਲ ਨੂੰ ਆਪਾਂ ਰਿਫਾਈਨ ਕਰਦੇ ਹਾਂ, Plastic ਉਸ ਚੋਂ ਉਤਪੰਨ ਹੁੰਦਾ, ਉਹ ਰਿਫਾਈਨਰੀ ਦਾ ਇੱਕ ਹਿੱਸਾ ਹੈ ਇਹ Plastic. ਤੇ ਇਹਨੂੰ ਜਦੋਂ ਤੱਕ ਆਪਾਂ ਬਹੁਤ ਜਾਗਰੂਕਤਾ ਮੁਹਿੰਮ ਤੇ ਇਹਦੇ ਅਗੇਂਸਟ ਜਿਹੜੀ ਇੰਡਸਟਰੀ, ਪ੍ਰੋਡਕਸ਼ਨ, ਡਿਸਟ੍ਰੀਬਿਊਸ਼ਨ, ਸਟੋਰਿੰਗ ਤੇ ਯੂਸੇਜ, ਇਹਦੇ ਵਿੱਚ ਇੰਡਸਟਰੀਲਿਸਟ ਵੀ ਇਨਵੋਲਵਡ ਹੈ, ਗਵਰਨਮੈਂਟ ਦੀ ਕੰਟਰੋਲ ਅਥਾਰਟੀ ਵੀ ਇਨਵੋਲਵਡ ਹੈ, ਇਹਦੇ ਸਿਟੀਜ਼ਨ ਇਨਵੋਲਵਡ ਹੈ। ਆਪਾਂ ਝੋਲਾ ਚੱਕਦੇ ਹੀ ਨਹੀਂ। ਪਹਿਲਾਂ ਝੋਲਾ ਚੱਕਣ ਦੀ ਆਦਤ ਸੀ, ਬੰਦਾ ਫੋਲਡ ਕਰਕੇ ਤੁਹਾਨੂੰ ਹਰ ਬੰਦਾ ਝੋਲਾ ਲੈ ਕੇ ਜਾਂਦਾ ਸੀ ਬਾਜ਼ਾਰ। ਹੁਣ ਆਪਾਂ ਖਾਲੀ ਹੱਥ ਜਾਂਦੇ ਹਾਂ। ਇਹ ਜਿਵੇਂ ਗੁਰਦੁਆਰਾ ਸਾਹਿਬ ਜੇ ਜਾਈਏ ਨਾ, ਤੇ ਅੱਗੇ ਹੱਥ ਜੋੜ ਕੇ ਜਾਈਦਾ। ਇਸ ਤਰ੍ਹਾਂ ਹੀ ਹੁਣ ਸੋਚੀਏ ਵੀ ਜਦੋਂ ਬਾਜ਼ਾਰ ਜਾਣਾ ਹੈ ਤੇ ਆਪਾਂ ਨਾਲ ਆਪਣਾ ਝੋਲਾ ਲੈ ਕੇ ਜਾਈਏ। ਜੇ ਗੱਡੀ 'ਚ ਆ ਤਾਂ ਆਪਣੇ ਝੋਲੇ ਰੱਖੋ ਤੇ ਉਹਨੂੰ ਬੰਦੇ ਨੂੰ ਜਿਹੜਾ ਦੇ ਰਿਹਾ ਤੁਹਾਨੂੰ Plastic, ਉਹਨੂੰ ਕਹਿ ਮੈਂ ਨਹੀਂ ਲੈਣਾ। ਦੇਖੋ, ਸ਼ੁਰੂਆਤ ਇੱਕ, ਦੋ, ਤਿੰਨ, 10 ਬੰਦਿਆਂ ਤੋਂ, 100 ਚੋਂ ਜੇ ਹੋਣਗੇ ਤੇ ਆਪਾਂ ਨੂੰ ਅੱਗੇ ਅੱਗੇ ਜਾਗ ਲੱਗੇਗਾ। ਤੇ ਇਹੀ ਚੀਜ਼ਾਂ ਆਪਾਂ ਨੂੰ ਆਪਣੀ ਰੋਜ਼ਮਰਰਾ
ਬੜਾ ਅਹਿਮ ਸਵਾਲ ਸਾਡੇ ਸਰ, ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਵੀ ਬੜਾ ਅਹਿਮ ਸਵਾਲ ਹੈ ਕਿ ਜਦੋਂ ਤੁਸੀਂ ਮਾਰਕੀਟ ਜਾਂਦੇ ਹੋ, ਸਬਜ਼ੀ ਲੈ ਕੇ ਆਉਂਦੇ ਹੋ ਜਾਂ ਫਲ ਲੈ ਕੇ ਆਉਂਦੇ ਹੋ, ਜਦੋਂ Plastic ਦੇ ਲਿਫਾਫਿਆਂ 'ਚ ਪਾ ਕੇ ਲਿਆਉਂਦੇ ਹੋ ਤੇ ਉਹਦੇ ਨਾਲ ਜ਼ਹਿਰ ਹੀ ਲਈ ਆਉਂਦੇ ਹੋ ਸਬਜ਼ੀ ਦੇ ਨਾਲ ਨਾਲ।
ਕੋਈ ਸ਼ੱਕ ਨਹੀਂ, ਤੁਸੀਂ ਆਪਣਾ ਜਿਹੜਾ ਅੱਗੇ ਜਿਹੜੀ ਤੁਹਾਡੀ ਨਸਲ ਹੈ, ਉਹਨਾਂ ਦੇ ਲਈ ਤੁਸੀਂ ਉਹ ਜਿਹੜਾ ਪੈਟਰੋਲੀਅਮ ਪਦਾਰਥ ਹੈ, Plastic ਇੱਕ ਪੈਟਰੋਲੀਅਮ ਪਦਾਰਥ ਹੈ ਤੇ ਅੱਗੇ ਜਾ ਕੇ ਇਹਨੇ ਮਾਈਕਰੋ Plastic ਬਣ ਜਾਣਾ। ਇਹ ਦੇਖੋ ਨਾ, ਕੋਈ ਚੀਜ਼ ਜਿਹੜੀ ਬਣੀ ਹੈ ਉਹ ਆਪਣੀ ਧਰਤੀ ਤੋਂ ਗਾਇਬ ਨਹੀਂ ਹੋਣੀ, ਉਹਨੇ ਡਿਫਰੈਂਟ ਚੀਜ਼ਾਂ ਫਾਰਮ, ਉਹਨੇ ਆਪਣੀ ਫਾਰਮ ਚੇਂਜ ਕਰ ਲੈਣੀ ਹੈ। ਜਿਵੇਂ ਇਹ ਮਾਈਕਰੋ Plastic ਬਣ ਜਾਂਦਾ, ਜੇ ਇਹਨੂੰ ਜਲਾਓਗੇ ਤਾਂ ਜ਼ਹਿਰੀਲੀ ਗੈਸ ਨਿਕਲੇਗੀ ਜਿਹੜੀ ਤੁਹਾਡੀ ਹਵਾ ਵਿੱਚ ਤੁਹਾਨੂੰ ਸਾਹ ਲੈਣ 'ਚ ਪ੍ਰੋਬਲਮ ਦੇਗੀ, ਤੁਹਾਡੇ ਲੰਗਸ ਤੇ ਇਫੈਕਟ ਕਰੇਗੀ। ਤੁਸੀਂ ਇਮੇਜਿਨ ਕਰੋ, ਤੁਸੀਂ ਦੇਖਿਆ ਵੀ ਆਮ ਤੌਰ ਤੇ ਜਿਹੜੇ ਗਰੀਬ ਆਦਮੀ ਕਿਤੇ ਠੰਡ 'ਚ ਬੈਠੇ ਹੁੰਦੇ ਆ ਤੇ ਉਹ ਪੱਤੇ ਜਲਾ ਕੇ Plastic, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਕਿਹੜੀ ਚੀਜ਼ ਜਲ ਰਹੀ ਹੈ, ਪਰ ਉਹਦੇ ਕੋਲੇ ਬੈਠੇ ਹੁੰਦੇ, ਉਹ ਸਿਰਫ ਅੱਗ ਨੂੰ ਸੇਕਦੇ ਆ, ਉਹ ਇਹ ਨਹੀਂ ਦੇਖਦੇ ਵੀ ਮੈਨੂੰ ਇਹਦੇ 'ਚ ਧੂੰਆਂ ਕਿਹੜਾ ਚੜ੍ਹ ਰਿਹਾ।
ਕਿ ਜ਼ਹਿਰ ਜਾ ਰਹੀ ਹੈ ਜੀ। ਕਰਨਲ ਸਾਹਿਬ, ਬਹੁਤ ਅਹਿਮ ਸਵਾਲ ਹੈ ਜਿਸ ਮੁੱਦੇ ਦੀ ਤੁਸੀਂ ਗੱਲ ਕਰ ਰਹੇ ਹੋ। ਆਪਾਂ ਹੁਣ ਪਾਰਲੀਮੈਂਟ ਦੀਆਂ ਚੋਣਾਂ 'ਚ ਆਗੂਆਂ ਦੇ ਵੱਡੇ ਵੱਡੇ ਬਿਆਨ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ 'ਚ ਆਪਾਂ ਆਏ ਦਿਨ ਦੇਖਦੇ ਹਾਂ। ਕਿਧਰੇ ਇਹ ਗੱਲ ਤਾਂ ਹੁੰਦੀ ਨਹੀਂ, ਪਰ ਏਜੰਡੇ 'ਚ ਜ਼ਰੂਰ ਲਿਆ ਜਾਂਦਾ ਹੈ ਕਿ ਅਸੀਂ ਜੀ ਪਾਣੀ ਪਹੁੰਚਾਵਾਂਗੇ ਘਰ ਘਰ, ਅਸੀਂ ਮੁਹੱਲਾ ਕਲੀਨਿਕ ਖੋਲ੍ਹਾਂਗੇ। ਇਹ ਮੁਹੱਲਾ ਕਲੀਨਿਕ ਤੇ ਪਾਣੀ, ਜੇ ਨਾ ਪਾਣੀ ਸ਼ੁੱਧ ਹੋਏਗਾ, ਨਾ ਹਵਾ ਸ਼ੁੱਧ ਹੋਏਗੀ, ਤਾਂ ਫਿਰ ਇਹ ਏਜੰਡੇ ਦਾ ਫਾਇਦਾ ਕੀ ਹੈ? ਜਿਹੜਾ ਦੂਜਾ ਏਜੰਡਾ, ਛੁਪਿਆ ਏਜੰਡਾ ਹੈ ਕਿ ਵਾਤਾਵਰਨ ਕਿਵੇਂ ਠੀਕ ਰੱਖਣਾ, ਉਹਦੇ ਬਾਰੇ ਤਾਂ ਕੋਈ ਗੱਲ ਨਹੀਂ ਕਰਦਾ।
ਮੈਂ ਤਾਂ ਇੱਕ ਗੱਲ ਦਾ ਬੜਾ ਮੁਦਈ ਆ ਕਿ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਤੁਹਾਡਾ ਕੈਂਸਰ ਦੇ ਟੈਸਟ ਫ੍ਰੀ, ਸੀਟੀ ਸਕੈਨ ਫ੍ਰੀ, ਤੁਹਾਡਾ ਕੈਂਸਰ ਦਾ ਇਲਾਜ ਮੁਫਤ, ਇਹ ਸੈਂਟਰ ਤੇ ਸਟੇਟ ਦੋਨੋਂ ਬੋਲ ਰਹੀਆਂ। ਮੋਦੀ ਸਾਹਿਬ ਦੀ ਵੀ, BJP ਦੀ ਆਪਣੀ ਜਿਹੜੀ ਪਾਰਟੀ ਹੈ, ਉਹ ਵੀ ਕਹਿ ਰਹੀ ਹੈ ਵੀ ਇਹਨਾਂ ਨੂੰ ਜਿਹੜੀ ਮੁਫਤ ਇਲਾਜ ਦੀ ਪੀਐਮ ਯੋਜਨਾ ਹੈਗੀ, ਠੀਕ ਹੈ, ਉਹਦਾ 5 ਲੱਖ ਤੱਕ ਮੇਰੇ ਖਿਆਲ ਇਲਾਜ ਮੁਫਤ। ਤੇ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਵੀ ਅਸੀਂ ਤੁਹਾਡੇ ਟੈਸਟ ਫ੍ਰੀ ਕਰਾਂਗੇ। ਮੈਂ ਇੱਕ ਗੱਲ ਕਰਦਾ, ਕਿਸੇ ਦੋਨਾਂ ਪਾਰਟੀਆਂ 'ਚ ਜਾਂ ਦੋਨੋਂ ਜਿਹੜੀਆਂ ਮੇਨ ਰੂਲਿੰਗ ਪਾਰਟੀ ਆਉਣਾ ਚਾਹੁੰਦੀ ਹੈ, ਜਿਹੜੀ ਰੂਲ ਕਰ ਰਹੀ ਹੈ, ਇੰਡੀਆ ਬਲਾਕ ਦਾ ਹਿੱਸਾ ਬਣੇ ਜਾਂ BJP ਦਾ, ਐਨਡੀਏ ਦਾ ਹਿੱਸਾ ਬਣੇ, ਕਿਸੇ ਨੇ ਇਹ ਕਿਹਾ ਹੈਗਾ ਬਈ ਅਸੀਂ ਵਾਤਾਵਰਣ ਨੂੰ ਪਹਿਲੇ ਵਾਲਾ ਜਿਹੜਾ ਉਹਦਾ ਸ਼ਿੰਗਾਰਿਆ ਰੂਪ ਸੀ, ਜਦੋਂ ਠੀਕ ਸੀ ਵਾਤਾਵਰਣ, ਜਿਹਨੂੰ ਆਪਾਂ ਕਹਾਂਗੇ ਰੈਸਟੋਰੇਸ਼ਨ ਆਫ ਐਨਵਾਇਰਮੈਂਟ, ਜੋ ਬਰਬਾਦ ਹੋ ਚੁੱਕਿਆ, ਜੋ ਆਪਾਂ 70 ਸਾਲਾਂ 'ਚ ਆਪਣੀ ਬੇਨਿਯਮੀਆਂ ਤੇ ਆਪ ਮੁਹਾਰੀਆਂ ਕਰਕੇ ਵਾਤਾਵਰਣ ਦਾ ਸੱਤਿਆਨਾਸ਼ ਕੀਤਾ ਹੈ, ਉਹਦੇ ਲਈ ਕੋਈ ਬਜਟ ਰੱਖਿਆ? ਜੇ ਉਹ ਬਜਟ ਰੱਖੋਗੇ, ਤੁਹਾਡਾ ਹੈਲਥ ਦਾ ਬਜਟ ਆਪਣੇ ਆਪ ਘੱਟ ਹੋ ਜਾਏਗਾ।
ਜੀ।
ਜੇ ਤੁਸੀਂ ਕੈਂਸਰ ਦੇ ਬਾਰੇ ਫ੍ਰੀ ਗੱਲ ਕਰ ਰਹੇ ਹੋ, ਕੈਂਸਰ ਦੀ ਸੀਟੀ ਸਕੈਨ ਦੀ ਫ੍ਰੀ ਗੱਲ ਕਰ ਰਹੇ ਹੋ, ਇਹਦੇ ਟੈਸਟਾਂ ਦੀ ਫ੍ਰੀ ਕਹਿ ਰਹੇ ਹੋ, ਇਹਦੇ ਇਲਾਜ ਦੀ ਗੱਲ ਕਰ ਰਹੇ ਹੋ, ਜਾਂ ਹੋਰ ਬਿਮਾਰੀਆਂ, ਪੀਲਾ ਜਿਹੜਾ ਕਾਲਾ ਪੀਲੀਆ ਹੈ, ਇਹਨਾਂ ਦੇ ਇਲਾਜ ਦੀ ਮੁਫਤ ਦੀ ਗੱਲ ਕਰਦੇ ਹੋ, ਤਾਂ ਤੁਸੀਂ ਇਹਨਾਂ ਦੇ ਸਰੋਤਾਂ ਨੂੰ ਸਾਫ਼ ਕਰਨ ਦੀ ਗੱਲ ਕਿਉਂ ਨਹੀਂ ਕਰਦੇ? ਜਾਂ ਇਹ ਪਾਣੀ ਚੋਂ ਆ ਰਿਹਾ, ਜਾਂ ਇਹ ਹਵਾ ਚੋਂ ਆ ਰਿਹਾ, ਜਾਂ ਇਹ ਧਰਤੀ ਦੂਸ਼ਿਤ ਦੇ ਵਿੱਚ ਜਿਹੜਾ ਕੈਮੀਕਲ ਪੈ ਕੇ ਆਪਣੇ ਘਰਾਂ ਦੇ ਵਿੱਚ ਖਾਣਾ ਆ ਰਿਹਾ, ਉਹਦੇ ਥਾਣੀ ਆਪਾਂ ਨੂੰ ਇਹ ਬਿਮਾਰੀਆਂ ਵੰਡੀਆਂ ਜਾ ਰਹੀਆਂ।
ਘਰ ਘਰ ਕੈਂਸਰ ਹੋ ਰਿਹਾ। ਇਹ ਘਰ ਘਰ ਰਾਸ਼ਨ ਦੀ ਗੱਲ ਕਰਦੇ ਆ, ਆਪਾਂ ਨੂੰ ਚਾਹੀਦਾ ਹੈ ਪਹਿਲੋਂ ਕੈਂਸਰ ਨੂੰ ਰੋਕੀਏ। ਤੇ ਕੈਂਸਰ ਰੋਕਣ ਦਾ ਮਤਲਬ ਕੀ ਹੈ ਕਿ ਕੈਂਸਰ ਕੋਈ ਇੱਕ ਤਰ੍ਹਾਂ ਦਾ ਆਪਾਂ ਇਹ ਪਿੰਨ ਪੁਆਇੰਟ ਨਹੀਂ ਕਰ ਸਕਦੇ ਕਿ ਸਿਰਫ ਇਹ ਖਾਣੇ ਤੋਂ ਆ ਰਿਹਾ ਜਾਂ ਇਹ ਜੈਨੇਟਿਕਲੀ ਹੈ ਜਾਂ ਇਹ ਪਾਣੀ ਤੋਂ ਹੈ ਜਾਂ ਹਵਾ ਤੋਂ ਹੈ। ਤੋ ਆਪਾਂ ਨੂੰ ਜਿਹੜਾ ਆਪਣਾ ਵਾਤਾਵਰਣ, ਪਹਿਲਾਂ ਦੂਰ ਦੂਰ ਸੁਣੀਦਾ ਸੀ ਕੈਂਸਰ,
ਸਰ, ਸਮੇਂ ਦੇ ਲਿਹਾਜ਼ ਨਾਲ, ਸਰ, ਸਮੇਂ ਦੀ ਮਜਬੂਰੀ ਹੈ, ਪਰ ਮੈਂ ਇੱਕ ਸਵਾਲ ਜ਼ਰੂਰ ਲੈਣਾ ਚਾਹਾਂਗਾ ਕਿ ਆਪਾਂ ਪੋਲੀਟੀਕਲ ਆਗੂਆਂ ਦੀ ਗੱਲ ਕਰਦੇ ਹਾਂ, ਜਿਹੜੇ ਸਾਡੇ ਵੋਟਰ ਹੈ ਉਹਨਾਂ 'ਚ ਵੀ ਜਾਗਰਤੀ ਦੀ ਬਹੁਤ ਵੱਡੀ ਲੋੜ ਨਹੀਂ ਹੈ? ਆਖਰਕਾਰ ਸਿਹਤ ਤਾਂ ਉਹਨਾਂ ਦੀ ਹੈ।
ਨਹੀਂ ਜੀ, ਉਹ ਮੇਰੀ ਗੱਲ ਸੁਣੋ, ਮਜਬੂਰੀ ਹੋ ਗਈ, ਮਜਬੂਰੀ, ਵੋਟਰ ਦੀ ਮਜਬੂਰੀ ਹੋ ਗਈ। ਚਾਰ ਪਾਰਟੀਆਂ ਆ ਗਈਆਂ, ਉਹਨਾਂ ਨੇ ਕਿਹਾ ਸਾਡੇ ਕੋਲ ਤਾਂ ਆਹੀ ਮਾਲ ਹੈ, ਇਹਨੂੰ ਅਸੀਂ ਤੁਹਾਨੂੰ ਵੇਚਣਾ। ਇਹਨਾਂ 'ਚ ਗਲੇ ਵੀ ਅੰਬ ਹੈ, ਇਹਨਾਂ 'ਚ ਜਿਹੜਾ ਦੂਸਰਾ ਅੰਬ ਦੂਸਰੀ ਟੋਕਰੀ 'ਚੋਂ ਪਾਇਆ ਉਹ ਵੀ ਹੈਗਾ, ਇਹਨੂੰ ਹੀ ਵੋਟ ਪਾਣੀ ਹੈ। ਦੇਖੋ, ਵੋਟਰ ਮਜਬੂਰ ਹੋ ਚੁੱਕਿਆ। ਵੋਟਰ ਕੀ ਕਰੇ? ਵੋਟਰ ਇੱਕ ਵਾਰੀ ਵੋਟ ਪਾ ਲੈਂਦਾ, 5 ਸਾਲ ਤੋਂ ਬਾਅਦ ਉਹ ਕਹਿੰਦੇ ਨਾ, ਅੱਜ ਕੱਲ ਬੜੀ ਇੱਕ ਉਹ ਚੱਲ ਰਹੀ ਹੈ ਵੀਡੀਓ, ਕਹਿੰਦਾ ਵੀ ਤੁਹਾਡੇ चुनाव दो चरणों में होंगे, एक बार वो आपके चरणों में होंगे ਜਿਹੜੇ ਲੀਡਰ ਨੇ, ਵੀ ਭਾਈ ਵੋਟ ਪਾ ਦੇ, ਤੇਰੀ ਮਿੰਨਤ ਮਾਰਦੇ ਆ, ਤੇਰੇ ਪੈਰੀਂ ਪੈਂਦੇ ਆ। ਤੇ ਉਸ ਤੋਂ 5 ਸਾਲ ਬਾਅਦ ਜਿਹੜਾ ਵੋਟਰ ਹੈ ਉਹ ਇਹਨਾਂ ਦੇ ਚਰਨਾਂ 'ਚ ਹੋਊਗਾ ਵੀ ਸਾਡਾ ਕੰਮ ਕਰ ਦਿਓ ਜੀ, ਸਾਡੀ ਗਲੀ ਪੱਕੀ ਕਰ ਦਿਓ, ਸਾਡਾ ਪਾਣੀ ਸਾਫ਼ ਕਰ ਦਿਓ, ਸਾਨੂੰ ਸਾਫ਼ ਹਵਾ ਦੇ ਦਿਓ, ਸਾਨੂੰ ਕੈਂਸਰ ਜਾਂ ਕੈਮੀਕਲ ਮੁਕਤ ਸਾਨੂੰ ਖਾਣਾ ਦਵਾ ਦਿਓ। ਇਹੋ ਜਿਹੀਆਂ ਗੱਲਾਂ ਇਹ ਅਜੇ ਤਾਂ ਉਲਝਾਈ ਫਿਰਦੇ ਆਪਾਂ ਨੂੰ। ਆਟਾ ਦਾਲ ਜੀ ਵੀ ਘਰੇ ਦੇਵਾਂਗੇ, ਤੁਹਾਡੇ ਘਰੇ ਡਿਲੀਵਰ ਹੋਊਗਾ। ਤੁਸੀਂ ਆਪਾਂ ਮਤਲਬ ਥੋੜੇ ਜਿਹੇ ਆਪਣੇ 'ਚ ਉਹ ਜਿਹੜੀ ਜ਼ਮੀਰ ਹੈ ਨਾ ਸਿਟੀਜ਼ਨ ਵਾਲੀ, ਉਹ ਖਤਮ ਹੋਈ ਹੋਈ ਹੈ।
ਜੀ ਜੀ
ਆਪਾਂ ਫ੍ਰੀਬੀਜ਼ ਤੇ ਆ ਗਏ ਵੀ ਕੀ ਕੀ ਆਪਾਂ ਨੂੰ ਮੁਫਤ ਮਿਲ ਸਕਦਾ, ਆਪਾਂ ਸਰਕਾਰ ਇਸ ਵੱਲ ਨੂੰ ਤੁਰ ਪਏ। ਤੇ ਉਹਦੇ 'ਚ ਐ ਹੈ ਵੀ ਜੇ ਆਪਾਂ ਨੂੰ ਮੁਫਤ ਚੀਜ਼ ਚਾਹੀਦੀ ਹੁੰਦੀ ਹੈ, ਤੁਸੀਂ ਦੇਖੋ ਕਦੇ ਮੁਫਤ ਦੇ ਤੁਸੀਂ ਰੋਟੀ ਖਾਧੀ ਹੋਵੇ ਜਾਂ ਤੁਸੀਂ ਕੋਈ ਚਨੇ ਲੰਗਰ ਦੇ ਨਹੀਂ ਛੱਡ ਕੇ ਬਾਕੀ ਜਗ੍ਹਾ ਜਾਂਦੇ ਹੋ ਜਿੱਥੇ ਮੁਫਤ ਮਿਲਦਾ ਹੋਵੇ, ਕੋਈ ਉਹਦੇ 'ਚ ਕਦੇ ਕਿਸੇ ਨੇ ਨੁਕਸ ਕੱਢਿਆ? ਤੁਸੀਂ ਉਸੇ ਚੀਜ਼ ਨੂੰ ਜਾ ਕੇ ਪੈਸੇ ਖਰਚ ਕੇ ਹੋਟਲ 'ਚ ਖਾਂਦੇ ਹੋ ਜਾਂ ਰੈਸਟੋਰੈਂਟ 'ਚ ਖਾਂਦੇ ਹੋ, ਕੀ ਤੁਸੀਂ ਲੱਭਦੇ ਹੋ ਉਹਦੇ 'ਚ? ਤੁਸੀਂ ਕਹਿੰਦੇ ਹੋ ਆਹ ਨੁਕਸ ਆ, ਆਹ ਨੁਕਸ ਆ, ਆਹ ਨੁਕਸ ਆ।
ਖੰਨਾ ਸਾਹਿਬ, ਸਮੇਂ ਦੀ
ਜਿਹੜਾ ਵੋਟਰ ਹੈ ਉਹ ਇਹ ਨੁਕਸ ਕੱਢਣੇ ਭੁੱਲ ਗਿਆ ਲੀਡਰਾਂ ਦੇ ਵਿੱਚ।
ਬਹੁਤ ਮਿਹਰਬਾਨੀ।
ਆਪਾਂ ਨੂੰ ਇੰਨੇ ਗਰੀਬ ਗਰੀਬ ਤੇ ਮੁਹਤਾਜ ਬਣਾਤਾ ਉਹਨਾਂ ਨੇ ਕਿ ਭਾਈ ਦੇਖੋ 80 ਕਰੋੜ, ਪ੍ਰਧਾਨ ਮੰਤਰੀ ਜੀ ਕਹਿੰਦੇ ਆ ਅਸੀਂ 80 ਕਰੋੜ ਬੰਦਿਆਂ ਨੂੰ ਅਨਾਜ ਦੇ ਰਹੇ, ਘਰ ਦਾ ਖਾਣਾ ਦੇ ਰਹੇ। ਤੁਸੀਂ ਮੈਨੂੰ ਦੱਸੋ ਵੀ 146 ਚੋਂ 80 ਕਰੋੜ, ਇਹ 60% ਤਕਰੀਬਨ ਆਬਾਦੀ ਹੈ।
ਬਹੁਤ ਬਹੁਤ ਧੰਨਵਾਦ ਕਰਨਲ ਸਾਹਿਬ, ਮਿਹਰਬਾਨੀ, ਮਿਹਰਬਾਨੀ ਕਰਨਲ ਸਾਹਿਬ। ਸਮੇਂ ਦੀ ਮਜਬੂਰੀ ਹੈ, ਮੈਂ ਆਪਣੇ ਦਰਸ਼ਕਾਂ ਵੱਲੋਂ ਤੁਹਾਡਾ ਧੰਨਵਾਦੀ ਹਾਂ। ਵਾਤਾਵਰਣ ਵਰਗੇ ਮੁੱਦੇ ਤੇ ਤੁਸੀਂ ਸਾਨੂੰ ਆਪਣਾ ਸਮਾਂ ਦਿੱਤਾ, ਮਿਹਰਬਾਨੀ। ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਆਪਾਂ ਜਿਸ ਮੁੱਦੇ ਦੀ ਗੱਲ ਕਰ ਰਹੇ ਹਾਂ, ਮੁੱਦਾ ਵਾਤਾਵਰਣ ਨਾਲ ਜੁੜਿਆ ਹੈ। ਵਾਤਾਵਰਣ ਚਾਹੇ ਹਵਾ ਦੀ ਗੱਲ ਕਰੀਏ, ਚਾਹੇ ਪਾਣੀ ਦੀ ਗੱਲ ਕਰੀਏ, ਆਪਾਂ ਉਸ ਵੇਲੇ ਇਸ ਮੁੱਦੇ ਨੂੰ ਲੈ ਰਹੇ ਹਾਂ ਜਦੋਂ ਇਸ ਦੇਸ਼ ਦੇ ਅੰਦਰ ਪਾਰਲੀਮੈਂਟ ਦੀਆਂ ਚੋਣਾਂ ਦਾ ਘਮਸਾਨ ਮਚਿਆ ਹੋਇਆ ਹੈ, ਪਰ ਕੀ ਇਸ ਮੁੱਦੇ ਤੇ ਕੋਈ ਗੱਲ ਕੀਤੀ ਜਾਂਦੀ ਹੈ? ਇਸ ਮੁੱਦੇ ਤੇ ਪਹਿਲਾਂ ਜਿੱਦਾਂ ਕਰਨਲ ਜਸਜੀਤ ਸਿੰਘ ਗਿੱਲ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ, ਇੰਝ ਹੀ ਸਾਡੇ ਨਾਲ ਦੂਜੇ ਵਾਤਾਵਰਣ ਪ੍ਰੇਮੀ ਸਮੀਤ ਕੌਰ ਸਾਡੀ ਬੇਨਤੀ ਪ੍ਰਵਾਨ ਕਰਕੇ ਪੈਨਲ ਤੇ ਆਏ ਹੈ। ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਖਦੇ ਹਾਂ, ਫਿਰ ਲੈਂਦੇ ਹਾਂ ਸਵਾਲ। ਸਮੀਤ ਕੌਰ ਜੀ, welcome, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਮੀਤ ਜੀ, ਜਿਸ ਮਾਮਲੇ ਤੇ ਆਪਾਂ ਗੱਲ ਕਰ ਰਹੇ ਹਾਂ, ਦੇਖੋ ਪਾਰਲੀਮੈਂਟ ਚੋਣਾਂ ਦੇ ਵਿੱਚ ਹੋਰ ਬਹੁਤ ਸਾਰੇ ਮੁੱਦੇ ਉੱਭਰ ਕੇ ਸਾਹਮਣੇ ਆ ਰਹੇ ਹੈ। ਕੀ ਲੱਗਦਾ ਕਿ ਵਾਤਾਵਰਣ ਦਾ ਮੁੱਦਾ ਇੰਨਾ ਹੀ ਅਣਗੌਲਿਆ ਹੋ ਗਿਆ, ਕੋਈ ਵੀ ਪੋਲੀਟੀਕਲ ਆਗੂ ਜਾਂ ਇਹ ਦੇਸ਼ ਦੇ ਵੋਟਰ ਵੀ ਵਾਤਾਵਰਣ ਦੇ ਮੁੱਦੇ ਤੇ ਕਿਤੇ ਆਵਾਜ਼ ਬੁਲੰਦ ਕਰਦੇ ਜਾਂ ਗੱਲ ਕਰਦੇ ਨਜ਼ਰ ਤੱਕ ਨਹੀਂ ਆਉਂਦੇ?
ਹਾਂਜੀ, ਬਿਲਕੁਲ ਜੀ, ਵਾਤਾਵਰਣ ਦਾ ਮੁੱਦਾ ਬਹੁਤ ਹੀ ਅਹਿਮ ਹੈ ਇਸ ਕਰਕੇ ਕਿਉਂਕਿ ਸਾਡੀ ਜ਼ਿੰਦਗੀ ਜੋ ਵੋਟਰਸ ਹੈ, ਉਹ ਵਾਤਾਵਰਣ ਦੇ ਨਾਲ ਹੀ ਲਿੰਕਡ ਹੈ। ਅਸੀਂ ਜਿਹੜਾ ਹਵਾ ਪਾਣੀ ਅੰਦਰ ਲੈਂਦੇ ਹਾਂ, ਉਹ ਵਾਤਾਵਰਣ ਤੋਂ ਹੀ ਸਾਨੂੰ ਮਿਲਦਾ ਹੈ। ਜੇ ਦੇਖਿਆ ਜਾਵੇ ਪੂਰੇ ਦੇਸ਼ ਦੇ ਵਿੱਚ ਵਾਤਾਵਰਣ ਦੇ ਜਿਹੜੇ ਜਿਹੜੇ ਮੁੱਦੇ ਹੈ, ਉਹਨਾਂ ਨੂੰ ਬਿਲਕੁਲ ਹੀ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਭਾਵੇਂ ਉਹਨੂੰ ਬੈਂਗਲੌਰ ਨੂੰ ਦੇਖ ਲਈਏ, ਭਾਵੇਂ ਆਪਾਂ ਲੱਦਾਖ ਦੇਖ ਲਈਏ ਤੇ ਭਾਵੇਂ ਆਪਾਂ ਪੰਜਾਬ ਦੇਖ ਲਈਏ। ਸੋ ਸਾਊਥ, ਨਾਰਥ, ਈਸਟ, ਵੈਸਟ ਸਾਰੇ ਕਿਤੇ ਵਾਤਾਵਰਣ ਦੀਆਂ ਉਲੰਘਣਾ ਹੋ ਰਹੀਆਂ ਔਰ ਇੰਨਾ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ ਕਿ ਹੈਲਥ ਇਸ਼ੂਜ਼ ਬਹੁਤ ਜ਼ਿਆਦਾ ਫੈਲ ਰਹੇ ਨੇ, ਜੋ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਜ਼ਿੰਦਗੀਆਂ ਜਿਹੜੀਆਂ ਹੈਗੀਆਂ, ਉਹ ਬਹੁਤ ਹੀ ਛੋਟੀਆਂ ਰਹਿ ਜਾਣਗੀਆਂ। ਸੋ ਉਹ ਦੇਸ਼ ਕਾਹਦਾ ਜਿੱਥੇ ਬੱਚੇ ਖੁਸ਼ਹਾਲੀ ਨਾਲ ਫੁੱਲਣ ਵਧਣ ਨਾ, ਜੇ ਉਹਨਾਂ ਨੂੰ ਪੀਣ ਨੂੰ ਪਾਣੀ ਨਾ ਸਾਫ਼ ਮਿਲੇ, ਹਵਾ ਵੀ ਜਿਹੜੀ ਉਹ ਲੈਂਦੇ ਹੈ ਉਹ ਵੀ ਸਾਫ਼ ਨਾ ਹੋਵੇ, ਤੇ ਅਸੀਂ ਕਿਸ ਚੀਜ਼ ਦੀ ਲੜਾਈ ਲੜ ਰਹੇ ਹਾਂ? ਸੋ ਚੋਣ ਦੇ ਵਿੱਚ ਸਭ ਤੋਂ ਅਹਿਮ ਮੁੱਦਾ ਵਾਤਾਵਰਣ ਹੋਣਾ ਚਾਹੀਦਾ ਹੈ। ਉਹ ਡਾਇਰੈਕਟਲੀ ਲਿੰਕਡ ਹੈ ਸਾਡੇ।
ਸਮੀਤ ਜੀ, ਆਮ ਸੌਰੀ, ਮੈਂ ਟੋਕਣ ਲੱਗਿਆ, ਵਾਤਾਵਰਣ ਦਾ ਮੁੱਦਾ ਆਇਆ। ਮੈਂ ਜਿੱਦਾਂ ਤੁਸੀਂ ਕਹਿ ਰਹੇ ਹੋ, ਤੁਸੀਂ ਗੱਲ ਕੀਤੀ ਹੈ ਹੈਲਥ ਦੀ, ਆਪਾਂ ਜੇ ਦੇਖੀਏ, ਚਾਹੇ ਹੈਲਥ ਦੀ ਗੱਲ ਕਰੀਏ, ਚਾਹੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਜਿਸ ਕਦਰ ਧਰਤੀ ਹੇਠਾਂ ਪਾਣੀ ਜਾ ਰਿਹਾ ਔਰ ਪ੍ਰਦੂਸ਼ਿਤ ਪਾਣੀ ਪੀਣ ਨੂੰ ਮਿਲ ਰਿਹਾ ਹੈ, ਹੈਲਥ ਦੇ ਮੁੱਦੇ ਤੇ ਕਿੰਨੇ ਕੁ ਵੱਡੇ ਬਜਟ, ਚਾਹੇ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਕਿੰਨਾ ਕੁ ਵੱਡਾ ਮੁੱਦਾ ਰੱਖਦੇ ਹਨ ਤਾਂ ਕਿ ਵਾਤਾਵਰਣ ਨਾਲ ਜੋੜ ਕੇ ਦੇਖਿਆ ਜਾ ਸਕੇ ਇਹਨਾਂ ਮੁੱਦਿਆਂ ਨੂੰ ਜਾਂ ਇਸ ਬਜਟ ਨੂੰ?
ਜੀ, ਵਾਤਾਵਰਣ ਦੇ ਨਾਲ ਤਾਂ ਕੋਈ ਸੋਚਦਾ ਹੀ ਨਹੀਂ ਹੈਗਾ। ਹੁਣ ਜੇ ਆਪਾਂ ਗੱਲ ਕਰਦੇ ਹਾਂ ਪਾਣੀ ਦੀ, ਪਾਣੀ ਮੁੱਕਦਾ ਪਿਆ ਹੈਗਾ, ਪੰਜਾਬ ਦੇ ਵਿੱਚ ਵੀ ਮੁੱਕ ਰਿਹਾ, ਉਹ ਵਾਤਾਵਰਣ ਨਾਲ ਹੀ ਲਿੰਕਡ ਹੈ ਨਾ ਜੀ। ਜੇ ਆਪਾਂ ਗੱਲ ਕਰਦੇ ਹੈਗੇ ਆ ਜ਼ਮੀਨ ਦੀ ਉਪਜਾਊਤਾ ਜਾਂ ਉਹਦੇ 'ਚ ਕਿੰਨੀ ਕੁ ਨਰਿਸ਼ਮੈਂਟ ਆ ਰਹੀ ਹੈਗੀ ਹੈ, ਕਿੰਨੇ ਕੁ ਅਸੀਂ ਜਿਹੜੇ ਨਿਊਟ੍ਰੀਐਂਟਸ ਪਾ ਰਹੇ ਹਾਂ, ਖਾਦਾਂ ਪਾ ਰਹੇ ਹੈਗੇ ਆ, ਉਹ ਵਾਤਾਵਰਣ ਨਾਲ ਨਹੀਂ ਲਿੰਕਡ ਹੈ? ਉਹੀ ਰੋਟੀ ਅਸੀਂ ਖਾਣੀ ਹੈ। ਬੇਸਿਕਲੀ ਹੁੰਦਾ ਕੀ ਹੈਗਾ ਜੀ, ਕਾਰਪੋਰੇਟਸ ਦਾ ਪਿਆਰ ਬਹੁਤ ਹੈ ਸਾਡੇ ਪੋਲੀਟੀਸ਼ੀਅਨਸ, ਪਰ ਜੋ ਪਿਆਰ ਉਹਨਾਂ ਨੂੰ ਦੇਸ਼ ਦੇ ਨਾਲ ਹੋਣਾ ਚਾਹੀਦਾ ਹੈ, ਉਹ ਮੈਨੂੰ ਕਿਤੇ ਨਾ ਕਿਤੇ ਦਿਖ ਨਹੀਂ ਰਿਹਾ।
ਗਾਇਬ ਨਜ਼ਰ ਆਉਂਦਾ।
ਬਿਲਕੁਲ ਗਾਇਬ ਹੈ ਜੀ, ਬਿਲਕੁਲ ਗਾਇਬ ਹੈ, ਜਿਵੇਂ ਕਿ ਸੂਲੀ ਤੇ ਚੜਾ ਦਿੱਤਾ ਗਿਆ ਹੈਗਾ ਆਮ ਨਾਗਰਿਕ ਨੂੰ।
ਆਪਾਂ ਦੇਖੋ, ਜਿੱਦਾਂ ਪੰਜਾਬ ਦਾ ਜ਼ਿਕਰ ਕੀਤਾ ਤੁਸੀਂ, ਪੰਜਾਬ ਜਿੰਨੇ ਦਰਿਆ ਆਉਂਦੇ ਆ ਉੱਪਰ ਤੋਂ ਹਿਮਾਚਲ ਵੱਲੋਂ ਜਾਂ ਦੂਜੇ ਸੂਬਿਆਂ ਦੇ ਵੱਲੋਂ, ਫਿਰ ਉਹ ਸ਼ਹਿਰਾਂ ਦੇ ਨਾਲ ਲੰਘਦੇ ਆ, ਫਿਰ ਪੰਜਾਬ 'ਚ ਦਾਖਲ ਹੁੰਦੇ ਆ, ਇਸ ਕਦਰ ਜਿਹੜੇ ਅੱਗੇ ਜਾਂਦੇ ਆ, ਕਿ ਆਪਾਂ ਦੇਖਦੇ ਹਾਂ ਕਿ ਜਿਹੜਾ ਵਾਤਾਵਰਣ ਦੇ ਪਾਣੀ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਕਿੰਨਾ ਕੁ ਧਿਆਨ ਰੱਖਿਆ ਜਾਂਦਾ ਹੈ, ਕਿਸ ਕਦਰ। ਆਪਾਂ ਜੇ ਇਕੱਲਾ ਸਿਰਫ ਲੁਧਿਆਣੇ ਦੇ ਬੁੱਢੇ ਨਾਲੇ ਦੀ ਗੱਲ ਕਰ ਲਈਏ, ਮੇਰੇ ਖਿਆਲ ਡਿਕੇਡਸ ਹੋ ਗਏ ਅਸੀਂ ਬੁੱਢਾ ਨਾਲਾ ਤੱਕ ਨਹੀਂ ਸਾਫ਼ ਕਰ ਸਕੇ। ਕਿਹੋ ਜਿਹੀ ਸਥਿਤੀ ਹੈ ਦੇਸ਼ ਦੇ ਅੰਦਰ ਦਰਿਆਵਾਂ ਦੀ ਬਣੀ, ਜਿਹੜਾ ਪਾਣੀ ਸਾਡੀ ਜ਼ਿੰਦਗੀ ਦੇ ਨਾਲ ਇੱਕ ਜ਼ਿੰਦਗੀ ਦਾ ਹਿੱਸਾ ਹੈ, ਜਿੱਦਾਂ ਆਪਾਂ ਕਹਿੰਦੇ ਹਾਂ ਪਾਣੀ ਹੈ ਤਾਂ ਜੀਵਨ ਹੈ।
ਦੇਖੋ ਜੀ, ਬੜਾ ਹੀ ਮਾੜਾ ਹਾਲ ਹੈ। ਜਿਹੜਾ ਪਾਣੀ ਉੱਤੋਂ ਸਾਫ਼ ਆਉਂਦਾ ਹੈ, ਉਹਦੇ ਅੰਦਰ ਇੰਡਸਟਰੀਅਲ ਵੇਸਟ ਪਾਇਆ ਜਾਂਦਾ ਹੈ। ਸਾਡੀਆਂ ਜਿੰਨੀਆਂ ਏਜੰਸੀਆਂ ਹੈਗੀਆਂ, ਪੋਲਿਊਸ਼ਨ ਬੋਰਡਸ, ਉਹ ਕੰਮ ਨਹੀਂ ਕਰਦੀਆਂ। ਉਹ ਜਦੋਂ ਰਿਪੋਰਟਾਂ ਬਣਾਉਣੀਆਂ ਹੁੰਦੀਆਂ, ਸਭ ਕੁਝ ਉਹ ਕਿਵੇਂ ਦਿਖਾਉਂਦੇ ਆ ਸਾਫ਼ ਸੁਥਰਾ ਕਿ ਜਿਹੜਾ ਇੱਕ ਇਨਸਾਨ ਭਾਵੇਂ ਉਹਦੇ ਕੋਲ ਕੋਈ ਟੈਸਟਿੰਗ ਮਸ਼ੀਨ ਨਾ ਹੋਵੇ, ਉਹਨੂੰ ਨੇਕਡ ਆਈਜ਼ ਨਾਲ ਦਿਖ ਰਿਹਾ। ਸੋ ਇੱਕ ਹੋਰ ਚੀਜ਼ ਦੇਖਣ ਵਾਲੀ ਹੈ ਕਿ ਜਿਹੜੀ ਆਪਾਂ ਗੱਲ ਕਰਦੇ ਹਾਂ ਕੈਂਸਰ, ਕੈਂਸਰ ਕਿਵੇਂ ਫੈਲ ਰਿਹਾ ਹੈ? ਹਵਾ, ਦੂਸ਼ਿਤ ਪਾਣੀ, ਦੂਸ਼ਿਤ ਜ਼ਮੀਨ ਦੇ ਨਾਲ ਹੀ ਫੈਲ ਰਿਹਾ ਨਾ ਜੀ। ਸੋ ਉਸ ਨੂੰ ਖਿਆਲ ਰੱਖਣਾ, ਜਿਹੜਾ ਪੈਸਾ ਸਾਡੇ ਦੇਸ਼ ਦਾ ਹੈਗਾ, ਜਿਹੜੀਆਂ ਹੋਰ ਚੀਜ਼ਾਂ ਵੱਲ ਲਾਣੀਆਂ ਚਾਹੀਦੀਆਂ, ਉਹ ਅਸੀਂ ਸਾਡੀ ਜਿਹੜੀ ਆਮ ਨਾਗਰਿਕ ਹੈ, ਉਹ ਇਲਾਜਾਂ ਦੇ ਵਿੱਚ, ਹੋਰ ਚੀਜ਼ ਦਵਾਈਆਂ ਖਰੀਦਣ ਦੇ ਵਿੱਚ ਲਾ ਰਹੇ ਹੈ। ਇਹ ਸਾਰੀਆਂ ਚੀਜ਼ਾਂ ਅਵੋਇਡ ਹੋ ਸਕਦੀਆਂ ਜੇ ਚੰਗੀ ਸੋਚ ਹੋਵੇ ਤੇ ਦੇਸ਼ ਲਈ ਕੰਮ ਕਰਨਾ ਕੋਈ ਚਾਹਵੇ। ਦੇਸ਼ ਲਈ ਕੰਮ ਕਰਨ ਦਾ ਮਤਲਬ ਇਮਾਰਤਾਂ ਖੜੀਆਂ ਕਰਨੀਆਂ ਨਹੀਂ ਹੈ, ਸੜਕਾਂ ਖੜੀਆਂ ਕਰਨੀਆਂ ਨਹੀਂ ਹੈ। ਦੇਸ਼ ਦੇ ਲਈ ਕੰਮ ਕਰਨਾ ਤਾਂ ਦੇਸ਼ ਹੈ ਜੇ ਉੱਥੇ ਲੋਕ ਹੋਣਗੇ। ਜੇ ਆਪਾਂ ਲੋਕਾਂ ਨੂੰ ਮਾਰ ਹੀ ਰਹੇ ਹਾਂ, ਇਹ ਇੱਕ ਤਰ੍ਹਾਂ ਦਾ ਇੱਕ ਬੜਾ ਵੱਡਾ ਜ਼ੁਲਮ ਹੈ, ਇਹ ਗੁਨਾਹ ਹੈ ਕਿ ਤੁਸੀਂ ਚੈੱਕ ਨਹੀਂ
ਸਮੀਤ ਜੀ, ਤੁਸੀਂ ਦੇਸ਼ ਦੀ ਗੱਲ ਕਰ ਰਹੇ ਹੋ, ਮੈਂ ਦੇਸ਼ ਨਾਲ ਜੁੜੇ ਇੱਕ ਸਵਾਲ ਲੈਣਾ ਚਾਹੁੰਦਾ ਹਾਂ। ਕੁਝ ਸਾਲ ਪਹਿਲਾਂ ਇਸ ਮੁਲਕ ਦੇ ਪ੍ਰਧਾਨ ਮੰਤਰੀ ਨੇ ਆਪ ਝਾੜੂ ਫੜ ਕੇ ਸੜਕਾਂ ਤੇ ਝਾੜੂ ਫੇਰਿਆ ਕਿ ਇੱਕ ਸੱਦਾ ਦਿੱਤਾ, ਵਾਤਾਵਰਣ ਜਿਹੜਾ ਸਫਾਈ ਚਾਰ ਚੁਫੇਰੇ ਰੱਖਣੀ ਚਾਹੀਦੀ ਹੈ। ਹੁਣ ਉਹੀ ਪ੍ਰਧਾਨ ਮੰਤਰੀ ਜਦੋਂ ਇਲੈਕਸ਼ਨ ਦੇ ਵਿੱਚ ਕੁੱਦ ਰਹੇ ਹੈ, ਤਾਂ ਤੁਹਾਨੂੰ ਲੱਗਦਾ ਹੈ ਕਿ ਕਿਧਰੇ ਉਹਨਾਂ ਨੇ ਸਾਫ਼ ਸਫਾਈ ਦੀ ਗੱਲ ਤੱਕ ਵੀ ਕੀਤੀ ਹੋਵੇ? ਕਿਉਂਕਿ ਮੁੱਦਾ ਹੀ ਪ੍ਰਧਾਨ ਮੰਤਰੀ ਲੈ ਕੇ ਆਏ ਸੀ, ਉਸ ਪ੍ਰਧਾਨ ਮੰਤਰੀ ਦੇ ਮੂੰਹੋਂ ਸ਼ਾਇਦ ਕਦੇ ਇੱਕ ਲਫ਼ਜ਼ ਵੀ ਨਾ ਨਿਕਲਿਆ ਹੋਵੇ ਇਹਦੇ ਬਾਰੇ।
ਮੁੱਦਾ ਤਾਂ ਬਹੁਤ ਸੋਹਣਾ ਲੈ ਕੇ ਆਏ ਸੀ।
ਜੀ।
ਜੋ ਉਹਨਾਂ ਨੇ ਪਾਲਿਸੀ ਬਣਾਈ ਸੀ ਸਵੱਛ ਭਾਰਤ ਦੀ, ਉਹ ਵੀ ਬਹੁਤ ਵਧੀਆ ਹੈ, ਇੰਪਲੀਮੈਂਟ ਹੋਇਆ ਨਹੀਂ। ਮੁੱਦਾ ਚੁੱਕਿਆ ਉਹਨਾਂ ਨੇ, ਹੁਣ ਉਹ ਆਨਸਰੇਬਲ ਵੀ ਹੈ। ਉਹਨਾਂ ਨੂੰ ਪੂਰਾ ਅਕਾਊਂਟ ਦੇਣਾ ਚਾਹੀਦਾ ਇਸ ਗੱਲ ਦਾ ਕਿ ਕਿਉਂ ਨਹੀਂ ਇੰਪਲੀਮੈਂਟ ਹੋਇਆ। ਸੋ ਇਹ ਤਾਂ ਐਜ਼ ਸਿਟੀਜ਼ਨ ਸਾਡਾ ਹੱਕ ਬਣਦਾ ਜੀ ਸਵਾਲ ਕਰਨ ਦਾ ਤੇ ਪੁੱਛਣਾ ਚਾਹੀਦਾ ਉਹਨਾਂ ਨੂੰ ਕਿ ਉਹ ਕਿੱਥੇ ਫੇਲਿਅਰਸ ਆ ਗਏ।
ਆਪਾਂ ਸਮੀਤ ਮੈਮ ਜਿੱਦਾਂ ਗੱਲ ਕਰ ਰਹੇ ਹਾਂ ਕੌਮੀ ਪੱਧਰ ਦੀ, ਆਪਾਂ ਪੰਜਾਬ 'ਚ ਬੈਠੇ ਹਾਂ, ਪੰਜਾਬ ਦੀ ਵੀ ਜੇ ਗੱਲ ਕਰੀਏ, ਦੇਖੋ ਇਹਨਾਂ ਦਿਨਾਂ 'ਚ ਖੇਤਾਂ ਸਾਡੇ 'ਚ ਝੋਨੇ ਦੀ ਲਵਾਈ ਅਗਲੇ ਦਿਨਾਂ 'ਚ ਸ਼ੁਰੂ ਹੋ ਜਾਣੀ ਹੈ। ਪਰਾਲੀ ਦਾ ਐਸਾ ਮੁੱਦਾ ਹੈ ਜਿਹਦੇ ਕਰਕੇ ਪੰਜਾਬ ਨੂੰ ਕੌਮੀ ਪੱਧਰ ਤੇ ਬਦਨਾਮ ਕੀਤਾ ਜਾਂਦਾ ਹੈ ਕਿ ਕਿਸਾਨ ਪਰਾਲੀ ਸਾੜਦੇ ਆ ਜੀ, ਹਵਾ 'ਚ ਜ਼ਹਿਰ ਫੈਲਾਉਂਦੇ ਆ। ਤੇ ਹੁਣ ਜਦੋਂ ਪਰਾਲੀ ਦਾ ਮੌਕਾ ਹੈਗਾ, ਝੋਨੇ ਦੀ ਲਵਾਈ ਹੈ, ਉਧਰ ਪਾਰਲੀਮੈਂਟ ਦੀਆਂ ਚੋਣਾਂ ਹੈ, ਪਾਰਲੀਮੈਂਟ ਦੀਆਂ ਚੋਣਾਂ 'ਚ ਸ਼ਾਇਦ ਇਹ ਮੁੱਦਾ ਹੀ ਨਾ ਹੋਵੇ ਕਿ ਪਰਾਲੀ ਨੂੰ ਕਿਸ ਕਦਰ ਅਸੀਂ ਕਿਸਾਨਾਂ ਦੀ ਮਦਦ ਕਰਾਂਗੇ, ਕਿ ਕਿਵੇਂ ਸਮੇਟੀ ਜਾ ਸਕਦੀ ਹੈ।
ਦੇਖੋ ਜੀ, ਜਿਹੜਾ ਪਰਾਲੀ ਦਾ ਮੁੱਦਾ ਹੈਗਾ, ਉਹ ਬਿਨਾਂ ਮਤਲਬ ਤੋਂ ਕਿਸਾਨਾਂ ਨੂੰ ਬਦਨਾਮ ਕਰਨ ਲਈ ਹੈ।
ਜੀ।
ਇਹ ਬੜੇ ਸਾਲਾਂ ਤੋਂ ਸਭ ਨੂੰ ਪਤਾ ਹੈ ਕੀ ਹੋ ਰਿਹਾ ਹੈ। ਗੱਲ ਹੁੰਦੀ ਹੈਗੀ ਹੈ ਕਿਸਾਨ ਦੇ ਉੱਤੇ ਤੁਸੀਂ ਫਾਈਨ ਪਾ ਦਿੰਦੇ ਹੋ, ਜਿਹੜੇ ਅਫਸਰ ਸਾਡੇ ਬੈਠੇ ਨੇ ਉਹ ਕੀ ਕਰ ਰਹੇ ਹੈ? ਉਹ ਇੰਨੇ ਮਹੀਨੇ ਸੁੱਤੇ ਪਏ ਹੈਗੇ? ਜਿਹੜੀ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਹੈ, ਉਹਦੇ ਵਾਸਤੇ ਖਾਲੀ 11 ਯੂਨਿਟਸ ਬਣੇ ਹੈਗੇ ਪੂਰੇ ਪੰਜਾਬ ਦੇ ਵਿੱਚ ਤੇ 2 ਲੱਖ ਟਨ, ਮੈਗਾ ਟਨ ਜਿਹੜੀ ਹੈਗੀ ਹੈ ਪਰਾਲੀ ਹੁੰਦੀ ਹੈ, ਉਹ ਕਿੱਥੇ ਜਾਊਗੀ? ਜੇ ਤੁਸੀਂ ਪ੍ਰੋਕਿਉਰ ਨਹੀਂ ਕਰ ਸਕਦੇ, ਤੁਸੀਂ ਕੋਈ ਰੋਡ ਮੈਪ ਨਹੀਂ ਬਣਾਇਆ ਹੈਗਾ, ਤੇ ਤੁਸੀਂ ਕਿਸਾਨ ਨੂੰ ਕਿਉਂ ਬਲੇਮ ਕਰ ਰਹੇ ਹੋ? ਕਿਸਾਨ ਤਾਂ ਉਹ ਬੰਦਾ ਹੈ ਜਿਹੜਾ ਵਾਤਾਵਰਣ ਦੇ ਨਾਲ ਜੁੜਿਆ ਹੋਇਆ ਹੈ। ਨਾ ਉਹ ਫਾਲਤੂ ਦਾ ਪਾਣੀ ਖਰਚੇ, ਨਾ ਉਹ ਫਾਲਤੂ ਦੀ ਕੋਈ ਹੋਰ ਚੀਜ਼ ਨੂੰ ਯੂਜ਼ ਕਰੇ। ਔਰ ਉਹ ਸਭ ਜਦੋਂ ਪਰਾਲੀ ਸਾੜਦਾ ਹੈ, ਉਹ ਮਜਬੂਰ ਹੋ ਕੇ ਸਾੜਦਾ ਹੈ। ਸਭ ਤੋਂ ਪਹਿਲਾਂ ਤਾਂ ਉਹ ਹਵਾ ਉਹਨੂੰ ਜਾਂਦੀ ਹੈ। ਹੋਰ ਲੋਕਾਂ ਨੂੰ, ਸ਼ਹਿਰੀ ਲੋਕਾਂ ਨੂੰ ਪੁੱਛਣ ਦੀ ਬਜਾਏ ਕਿਸਾਨ ਦੀ ਕਦੀ ਕਿਸੇ ਨੇ ਟੈਸਟਿੰਗ ਕੀਤੀ ਹੈ ਜਾ ਕੇ?
ਕਿ ਉਹਦੇ ਪਰਿਵਾਰ ਦੇ ਨਾਲ ਕੀ ਹੋ ਰਿਹਾ ਹੈ। ਸੋ ਇਹ ਜਿਹੜਾ ਮੁੱਦਾ ਹੈਗਾ, ਇਹ ਫੈਬਰੀਕੇਟਿਡ ਮੁੱਦਾ ਹੈਗਾ, ਇੰਟੈਂਸ਼ਨ ਹੈ ਨਹੀਂ ਕਿਸੇ ਦੀ ਕਰਨ ਵਾਸਤੇ ਇਹਨੂੰ ਠੀਕ।
ਇੱਕ ਇਹਦੇ ਸਮਿਤ ਮੈਮ, ਮੈਂ ਇੱਕ ਇਹ ਵੀ ਸਵਾਲ ਬਲੇਮ ਗੇਮ, ਬਿਲਕੁਲ।
ਇੱਕ ਬਲੇਮ ਗੇਮ ਹੈ।
ਸਮਿਤ ਮੈਮ, ਇੱਕ ਸਵਾਲ ਫਾਈਨੈਂਸ਼ੀਅਲ ਜਿਹੜਾ ਵਿੱਤੀ ਮਾਮਲਾ ਵੀ ਜੁੜਿਆ ਹੋਇਆ ਹੈ। ਕਿਸਾਨ ਲਗਾਤਾਰ ਇਹ ਕਹਿੰਦੇ ਰਹਿੰਦੇ ਆ ਕਿ ਜੀ ਸਾਨੂੰ ਇਹਦੇ ਲਈ ਕੋਈ ਸੰਦ ਬਣਵਾ ਕੇ ਦਿਓ ਜਾਂ ਸਾਡੀ ਆਰਥਿਕ ਮਦਦ ਕਰੋ, ਅਸੀਂ ਪਰਾਲੀ ਨੂੰ ਵਿਉਂਤ ਸਕਦੇ ਹਾਂ। ਯਾਨੀ ਸਰਕਾਰਾਂ ਵੱਲੋਂ, ਚਾਹੇ ਕੇਂਦਰ ਸਰਕਾਰ ਹੈ, ਪੰਜਾਬ ਸਰਕਾਰ ਹੈ, ਉਹ ਕਿਉਂ ਨਹੀਂ ਇਸ ਮਾਮਲੇ ਤੇ ਹੁਣ, ਕਿਉਂਕਿ ਮੌਕਾ ਹੈਗਾ, ਇਹਦੇ ਬਾਵਜੂਦ ਵੀ ਕੋਈ ਪਲੈਨਿੰਗ ਜਿਹੜੀ ਸਾਹਮਣੇ ਨਹੀਂ ਆਈ ਅਜੇ ਤੱਕ?
ਉਹੀ ਗੱਲ ਹੈ ਜੀ, ਲੈਕ ਆਫ ਇੰਟੈਂਸ਼ਨ ਹੈ। ਹਰ ਸਾਲ ਇੱਕ ਨਵੀਂ ਮਸ਼ੀਨ ਆ ਜਾਂਦੀ ਹੈ, ਉਹ ਚੀਜ਼ਾਂ ਦੇ ਉੱਤੇ, R&D ਦੇ ਉੱਤੇ ਖਰਚਾ ਹੁੰਦਾ ਹੈ ਬਿਨਾਂ ਦੇਖੇ, ਬਿਨਾਂ ਟੈਸਟਿੰਗ ਦੇ ਕਿ ਇਹ ਕਿੰਨੀ ਕੁ ਫਾਇਦੇਮੰਦ ਹੈ। ਨਵੇਂ ਕ੍ਰੌਪਸ ਆਉਂਦੇ ਹੈਗੇ ਹੈ ਜਿਹੜੇ ਡਿਵੈਲਪ ਕੀਤੇ ਜਾਂਦੇ ਹੈ ਕਿ ਤੁਸੀਂ ਯੀਲਡ ਦੀ ਡਿਵੈਲਪਮੈਂਟ ਦੇ ਨਾਮ ਤੇ ਤੁਸੀਂ ਕ੍ਰੌਪਸ ਡਿਵੈਲਪ ਕਰਦੇ ਹੋ, ਪਰ ਉਹਦੀ ਰੈਜ਼ੀਡਿਊ ਕੀ ਹੁੰਦੀ ਹੈ, ਉਹਨੂੰ ਨਹੀਂ ਕਿਤੇ ਟੈਸਟ ਕੀਤਾ ਜਾਂਦਾ। ਹੁਣ ਉਹ ਰੈਜ਼ੀਡਿਊ ਕਿਤੇ ਨਾ ਕਿਤੇ ਤਾਂ ਜਾਊਗਾ ਨਾ ਜੀ। ਹੁਣ ਉਹ ਸਭ ਤੋਂ ਪ੍ਰਿਮਿਟਿਵ ਮੈਥਡ ਹੈਗਾ ਹੈ ਸਾੜਨਾ। ਐਤਕੀਂ ਜੋ ਹੋਇਆ ਸੀਗਾ 2023 ਦੇ ਵਿੱਚ, ਉਹ ਕਿਸਾਨਾਂ ਨਾਲ ਧੋਖਾ ਹੋਇਆ ਸੀ। ਕਿਸਾਨ ਵੇਟ ਕਰਦੇ ਰਹੇ, ਪਰਾਲੀ ਸਾੜੀ ਨਹੀਂ ਉਹਨਾਂ ਨੇ। ਜਦੋਂ ਕੋਈ ਚੱਕਣ ਨਹੀਂ ਆਇਆ, ਉਹਨਾਂ ਦਾ ਮਦਦ ਨਹੀਂ ਉਹਨਾਂ ਨੂੰ ਮਿਲੀ ਟਾਈਮ ਤੇ, ਇਹ ਕਿਹਦਾ ਕੰਮ ਸੀ? ਐਸਡੀਐਮ ਦਾ, ਬਲਾਕ ਡਿਵੈਲਪਮੈਂਟ ਆਫੀਸਰਸ ਦਾ, ਪੰਚਾਇਤਾਂ ਦਾ। ਉਹ ਕਿੱਥੇ ਸੀਗੇ? ਅਖੀਰ ਦੇ ਵਿੱਚ ਉਹਨੇ ਸਾੜਤਾ, ਕਿਉਂਕਿ ਕਿਸਾਨ ਬਹੁਤੀ ਦੇਰ ਵੇਟ ਨਹੀਂ ਨਾ ਕਰ ਸਕਦਾ ਹੈਗਾ।
ਜੀ ਜੀ
ਉਹ ਜਦੋਂ ਮੌਸਮ ਦੇ ਅਕੋਰਡਿੰਗ ਉਹਨੇ ਬੋਣਾ ਹੈਗਾ।
ਸਮਾਂ ਵੱਧ ਹੈ।
ਸਮਾਂ ਬੰਦ ਹੈ ਜੀ।
ਜੀ, ਜਿਸ ਤਰੀਕੇ ਨਾਲ ਆਪਾਂ ਇਸ ਸਥਿਤੀ ਦਾ ਜ਼ਿਕਰ ਕਰ ਰਹੇ ਹਾਂ, ਪਰਾਲੀ ਦੀ ਗੱਲ ਕੀਤੀ, ਇੱਕ ਹੋਰ ਅਹਿਮ ਸਵਾਲ ਜਿਹੜਾ ਹੈਗਾ ਸੁਮੀਤ ਮੈਮ, ਸਵਾਲ ਇਹ ਵੀ ਹੈ, ਸਮੇਂ ਦੇ ਲਿਹਾਜ਼ ਨਾਲ ਸੰਖੇਪ 'ਚ ਮੈਂ ਜ਼ਰੂਰ ਜਵਾਬ ਚਾਹਾਂਗਾ ਕਿ ਜਿੱਦਾਂ ਫੈਕਟਰੀਆਂ ਹੈਗੀਆਂ, ਆਪਾਂ ਜ਼ੀਰਾ ਫੈਕਟਰੀ ਦੀ ਗੱਲ ਕਰਦੇ ਹਾਂ, ਲਗਾਤਾਰ ਉਸ ਮਾਮਲੇ ਤੇ ਲੜਾਈ ਲੜੀ ਗਈ, ਫਿਰ ਵੀ ਸਰਕਾਰਾਂ ਸਹਿਮਤ ਨਹੀਂ ਹੁੰਦੀਆਂ ਕਿ ਧਰਤੀ ਹੇਠਲਾ ਜ਼ਹਿਰੀਲਾ ਪਾਣੀ ਹੋਣ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ।
ਲੈਕ ਆਫ ਇੰਟੈਂਸ਼ਨ ਹੈ ਜੀ। ਹੁਣ ਤਾਂ ਉਹ ਜਿਹੜੇ ਇਲੈਕਟੋਰਲ ਬੌਂਡਸ ਆਏ ਹੈ, ਉਹ ਖਾਸ ਇੱਕ ਸਬੂਤ ਹੈ ਕਿ ਕਿਉਂ ਇਹਨਾਂ ਲੋਕਾਂ ਨੂੰ ਛੱਡਿਆ ਜਾਂਦਾ ਹੈਗਾ। ਸੋ ਉਹ ਕਿਸਾਨ ਤਾਂ ਨਹੀਂ ਨਾ ਫੰਡਿੰਗ ਕਰੂਗਾ, ਉਹਦੇ ਕੋਲ ਪੈਸਾ ਹੀ ਨਹੀਂ ਹੈ।
ਸਹੀ ਹੈ।
ਸੋ ਫੰਡਿੰਗ ਕਰਨ ਵਾਲੇ ਆ ਲੋਕ ਹੈ। ਸੋ ਉਹਨਾਂ ਨੂੰ ਕਲੀਨ ਚਿੱਟ ਮਿਲੀ ਜਾਂਦੀ ਹੈ।
ਬਿਲਕੁਲ, ਬਹੁਤ ਮਿਹਰਬਾਨੀ। ਤੁਸੀਂ ਜਿਸ ਮੁੱਦੇ ਦੀ ਗੱਲ ਕੀਤੀ ਹੈ ਕਿ ਜਿਹੜੇ ਲੋਕ ਫੰਡਿੰਗ ਕਰਦੇ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ, ਕਿਸਾਨ ਤਾਂ ਲੜਾਈ ਲੜਨ ਵਾਲੇ ਆ, ਇਸ ਕਰਕੇ ਕਿਸਾਨਾਂ ਦਾ ਧਿਆਨ ਕਿਉਂ ਰੱਖਿਆ ਜਾਏਗਾ? ਵਾਤਾਵਰਣ ਵਰਗੇ ਅਹਿਮ ਮੁੱਦੇ ਤੇ ਆਉਣ ਲਈ ਸਮੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਮਹਿਮਾਨਾਂ ਦਾ, ਮੈਂ ਜਿਹੜੇ ਇਸ ਮੁੱਦੇ ਤੇ ਜੁੜੇ ਹੈ, ਆਪਣੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਜੀ ਵਾਤਾਵਰਣ ਵਰਗੇ ਅਹਿਮ ਮੁੱਦੇ ਨੂੰ, ਜਿਸ ਮੁੱਦੇ ਨੂੰ ਅਸੀਂ ਲਿਆ ਕਿ ਚੋਣਾਂ ਦੇ ਦੌਰਾਨ ਕਿੰਨੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਇਸ ਮੁੱਦੇ ਨੂੰ ਉਠਾਇਆ ਜਾ ਰਿਹਾ, ਜਾਂ ਵੋਟਰ ਕਿੰਨੇ ਕੁ ਜਾਗਰੂਕ ਹੈ ਇਹਨਾਂ ਮਾਮਲਿਆਂ ਤੇ, ਇਹ ਸਵਾਲ ਵੋਟਰਾਂ ਦੇ ਲਈ ਵੀ ਅਸੀਂ ਛੱਡ ਕੇ ਜਾ ਰਹੇ ਹਾਂ ਤੇ ਨਾਲ ਹੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।